ਜਨਰਲ ਹਰਬਖਸ਼ ਨਾਲ ਵੀ ਹੋ ਜਾਣਾ ਸੀ, جس ਤਰ੍ਹਾਂ اوہناں ਨੇ ਆਰਡਰ ਕੀਤਾ سی ਕਿ ਬਿਆਸ ਤੋਂ ਪਿੱਛੇ ਬਣਾਉਂਦਾ، ਉਹਨੇ ਆਖਾ ਨਹੀਂ ਮੰਨਿਆ, ਹੋ ਸਕਦਾ ਉਹਦੇ ਨਾਲ ਵੀ ਹੋ ਜਾਂਦਾ۔ ਉਹਦੇ ਪ੍ਰਾਈਮ ਮਿਨਿਸਟਰ ਚੰਗਾ ਸੀ, ਜਿਹਨੇ ਉਹਦੇ ਆਖਿਆ ਨਹੀਂ, ਸਾਨੂੰ ਇਹਨੇ ਪਾਕਿਸਤਾਨ ਦੀ ਲੜਾਈ ਜਿੱਤ ਕੇ ਦਿੱਤੀ ਆ, ਤਾਂ ਉਹਦਾ ਬਚਾਅ ਹੋ ਗਿਆ। ਇਹਨਾਂ ਲੋਕਾਂ ਵੱਲੋਂ ਕੋਈ ਕਸਰ ਨਹੀਂ ਗੀ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਸਮਝ ਕੇ ਚੱਲਣਾ ਚਾਹੀਦਾ ਹੈ। ਅਸੀਂ ਸਿੱਖ ਨੇ ਅੱਜ ਤੱਕ ਕਿਸੇ ਮੰਦਰ, ਗੁਰਦੁਆਰੇ, ਮਸਜਿਦ, ਕਿਸੇ ਦਾ ਵੀ ਮੰਦਰ ਦਾ, ਮਸਜਿਦ ਦਾ ਨੁਕਸਾਨ ਕੀਤਾ ਹੈ, ਕਿਸੇ ਦੇ ਜੰਝੂ ਨੂੰ ਹੱਥ ਪਾਇਆ ਹੈ, ਕਿਸੇ ਪੰਡਤ ਨੂੰ ਜਾਂ ਮੰਦਰ ਨੂੰ ਛੇੜਿਆ ਹੈ ਜਾਂ ਕੋਈ ਉਹੋ ਜਿਹੀ ਗੱਲਬਾਤ ਕੀਤੀ ਹੈ, ਅੱਜ ਤੱਕ ਨਹੀਂ ਇਹਦੇ ਰਿਕਾਰਡ 'ਚ ਹੋਊਗਾ। ਥਰੂ ਆਊਟ ਵਰਲਡ ਸਿੱਖ ਨੇ ਨਹੀਂ ਇਹ ਕੰਮ ਕੀਤਾ। ਇਹ ਜਿੱਥੇ ਵੇਖੋ ਇਹਨਾਂ ਦੇ ਬੰਦੇ ਫੜੇ ਜਾਂਦੇ ਨੇ। CID ਦੇ ਵਿੱਚ ਜਿਹੜਾ ਪਾਕਿਸਤਾਨ ਦੀ ਕਰਦੇ, ਉਹਦੇ 'ਚ BJP ਦੇ, RSS ਦੇ ਬੰਦੇ ਫੜੇ ਜਾਂਦੇ ਨੇ, ਗਾਵਾਂ ਮਾਰਨ ਵਾਲੇ ਇਹਨਾਂ ਦੇ ਬੰਦੇ ਫੜੇ ਜਾਣ ਡਏ ਨੇ। ਹਰ ਪਾਸੇ ਬੜਾ ਗਲਤ ਜਿਹਾ ਖਿਲਾਰਾ ਖਿੱਲਿਆ, ਇਹ ਨਹੀਂ ਹੋਣਾ ਚਾਹੀਦਾ। ਸਾਡਾ ਇੱਕ ਮੁਲਕ ਆ, ਬੜਾ ਵਿਸ਼ਾਲ ਮੁਲਕ ਆ ਔਰ ਸਾਰੀਆਂ ਕੌਮਾਂ ਦਾ, ਅਸੀਂ ਇਕੱਠੇ ਰਹਿੰਦੇ ਆਂ। ਅਸੀਂ ਅਜੇ ਵੀ ਇਕੱਠੇ ਰਹਿਣ ਨੂੰ ਤਿਆਰ ਆਂ। ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅੱਜ ਵੀ ਜੀ ਸਾਡੇ ਸਿੰਘਾਂ ਦੀ ਰਿਹਾਈ ਹੋਣ ਡਈ ਆ। ਆਪਣੇ ਸਜ਼ਾ ਕੱਟ ਕੇ, ਦੂਣੀਆਂ ਦੂਣੀਆਂ ਸਜ਼ਾ ਕੱਟ ਕੇ ਤੇ ਫੇਰ ਵੀ ਅੰਦਰ ਜਿਗਰੇ ਨਾਲ ਬੈਠੇ ਨੇ। ਜਿਹੜੇ ਫਾਂਸੀ ਵਾਲੇ ਆਂਹਦੇ ਸਾਨੂੰ ਦਿਓ ਫਾਂਸੀ, ਦੇ ਦੇਣ ਫਾਂਸੀ। ਅਸੀਂ ਕੋਈ ਮਰਨ ਤੋਂ ਮੁੱਕਣ ਡਏ ਆਂ ਜਾਂ ਅਸੀਂ ਪਿੱਛੇ ਹਟਣ ਡਏ ਆਂ? ਤੁਸੀਂ ਤੇ ਦਿਲ ਰੱਖੋ, ਤੁਸੀਂ ਤੇ ਆਪਣੀ ਜੁਰਤ ਰੱਖੋ ਕਿ ਅਸੀਂ ਆਹ ਕੁਝ ਕਰ ਸਕਦੇ ਆਂ। ਹੁਣ ਉੱਤੇ ਸਾਰੇ ਕ੍ਰਿਮੀਨਲ ਬੰਦੇ ਬੈਠੇ ਨੇ। ਜਿਹੜਾ ਡਿਫੈਂਸ ਹੋਮ ਮਿਨਿਸਟਰ ਆ, ਉਹਦੇ ਉੱਤੇ ਜੱਜਾਂ ਦੇ ਮਰਨ ਦਾ ਆਰੋਪ ਨੇ। ਜਿਹੜੇ ਸੁਬਰਾਮਣੀਅਨ ਸਵਾਮੀ ਦੀਆਂ ਸਟੇਟਮੈਂਟ ਪੜ੍ਹ ਲਓ। ਪ੍ਰਾਈਮ ਮਿਨਿਸਟਰ ਆ, ਉਹਦੇ ਉੱਤੇ ਆਪਣਾ ਗੋਧਰਾ ਕਾਂਡ ਦੇ ਨੇ ਕੇਸ ਆ, ਹਾਈ ਕੋਰਟ ਚੱਲਦੇ, ਦੱਬੇ ਹੋਏ ਨੇ। ਜਿਹੜਾ ਉਹ ਜਿਹਨੇ ਫੈਸਲਾ ਦਿੱਤਾ, ਉਹ IPS, ਜਿਹੜਾ IAS ਹੈਗਾ, IPS ਆਪਣਾ, ਉਹ ਅੰਦਰ ਦਿੱਤਾ ਆ, ਉਹਦੀ ਕੋਈ ਸੁਣਵਾਈ ਨਹੀਂ। ਇਹ ਕਰਕੇ ਕਿੰਨਾ ਕੁ ਚਿਰ ਦੱਬਿਆ ਰਹੂ ਕੰਮ? ਇਸ ਕਰਕੇ ਇਹ ਜੋ ਹੋ ਰਿਹਾ ਮੁਲਕ 'ਚ ਗਲਤ ਹੋ ਰਿਹਾ, ਉਹਦੀ ਅਸੀਂ ਵੱਧ ਤੋਂ ਵੱਧ ਨਿਖੇਧੀ ਕਰਦੇ ਆਂ। ਇਹ ਕੁਝ ਨਹੀਂ ਹੋਣਾ ਚਾਹੀਦਾ। ਇਹ ਇੱਕ ਵਿਸ਼ਾਲ ਮੁਲਕ ਆ, ਹਰ ਇੱਕ ਦਾ, ਨਿਰੋ ਹਿੰਦੂਆਂ ਦਾ ਨਹੀਂ ਗਾ। ਜੇ ਹਿੰਦੂਆਂ ਦਾ ਹੁੰਦਾ ਤੇ ਜਦੋਂ 47 ਬਣੀ, ਉਦੋਂ ਹੀ ਅੱਡ ਕਰ ਲਈ ਵੀ ਸਾਡਾ ਹਿੰਦੂਆਂ ਦਾ ਮੁਲਕ ਹੈ, ਇਹ ਹਿੰਦੁਸਤਾਨ ਹੈ। ਤੇ ਸਿੱਖਾਂ ਨੂੰ ਅੱਡ ਕਰ ਦਿੰਦੇ ਉਦੋਂ ਹੀ, ਜੇ ਮੁਸਲਮਾਨ ਕੀਤੇ, ਸਿੱਖਾਂ ਨੂੰ ਨਾਲ ਉਦੋਂ ਹੀ ਅੱਡ ਕਰ ਦਿੰਦੇ।
ਕੀ ਜਾਪਦਾ 1984 ਦੇ ਉਸ ਦੌਰ ਦੇ ਵਿੱਚ ਜਦੋਂ ਸੰਤ ਭਿੰਡਰਾਂਵਾਲੇ ਦਾ ਸਾਥ ਦਿੱਤਾ ਜਨਰਲ ਸਾਹਿਬ ਨੇ, ਹਾਂਜੀ, ਉਸ ਤੋਂ ਬਾਅਦ ਪਰਿਵਾਰ ਨੂੰ ਵੀ ਤਸੀਹੇ ਝੱਲਣੇ ਪਏ?
ਵੇਖੋ ਜੀ, ਅਸੀਂ ਘਰੋਂ ਬੇਘਰ ਹੁੰਦੇ, ਸਾਡੇ ਰਿਸ਼ਤੇਦਾਰਾਂ ਨੇ ਮਤਲਬ ਕਿ ਜਨਰਲ ਸਾਹਿਬ ਦੀਆਂ ਫੋਟੋਆਂ ਲਾਹ ਤੀਆਂ ਸੀ ਘਰੋਂ। ਤੇ ਜੇ ਕਿਤੇ ਜਾਈਦਾ ਸੀ, ਕੋਈ ਸਾਨੂੰ ਰੱਖਣ ਲਈ ਤਿਆਰ ਨਹੀਂ ਸੀ ਹੁੰਦਾ। ਸਾਨੂੰ ਯਾਰਾਂ ਦੋਸਤਾਂ ਨੇ ਰੱਖਿਆ। ਠੀਕ ਹੈ, ਬਾਜਪੁਰ ਆ, ਮਿੱਕੀ ਕਪੂਰ ਆ, ਉਹਨੇ ਸਾਡਾ ਬੜਾ ਸਾਥ ਦਿੱਤਾ। ਪਵਨ ਜਿੰਦਲ ਆ, ਉਹਨੇ ਦਿੱਤਾ। ਹਾਂਜੀ, ਮਤਲਬ ਕਿ ਰਾਣਾ ਹੈਗਾ ਆਪਣਾ ਮਨੀਸ਼ ਜੀ, ਉਹਨਾਂ ਦਿੱਤਾ। ਮਤਲਬ ਕਿ ਦੁੱਖ ਸੁੱਖ ਵੇਲੇ ਪੁਲਿਸ ਆਉਂਦੀ ਸੀ ਬਾਹਰੋਂ ਫੜਨ, ਅਸੀਂ ਅੱਗੇ ਪਿੱਛੇ ਹੁੰਦੇ ਹਾਂ ਘਰ, ਸਾਨੂੰ ਉਹਨਾਂ ਨੇ ਪੂਰਾ ਸਾਥ ਦਿੱਤਾ ਕਿ ਇਹੋ ਜਿਹੇ ਬੰਦੇ ਨਹੀਂ ਗੇ। ਤੇ ਕਹਿਣ ਵਾਲੇ ਕਹਿ ਦਿੰਦੇ ਸੀ, ਬੇਅੰਤ ਜਿਹੜਾ ਹੈ ਜੰਗਲ ਜਾ ਕੇ ਨਾ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦਾ। ਬਹੁਤ ਝੂਠ ਬਹੁਤ ਜ਼ਿਆਦਾ ਕੀਤਾ ਹੈ।
ਤੁਹਾਡੇ ਬਾਰੇ ਵੀ ਬੋਲਿਆ ਜਾਂਦਾ ਸੀ?
ਹਾਂਜੀ, ਬਹੁਤ ਜ਼ਿਆਦਾ ਯੂਪੀ 'ਚ। ਉਦੋਂ ਉੱਤਰਾਖੰਡ ਨਹੀਂ ਸੀ ਬਣਿਆ, ਉਦੋਂ ਸਿਰਫ ਯੂਪੀ ਸੀ।
ਤੁਹਾਡੀ ਉਮਰ ਕਿੰਨੀ ਸੀ ਉਸ ਸਮੇਂ?
ਮੇਰੀ 40 کو سال سی۔
40 سال۔
ہاں جی۔
تسیں کس ڈپارٹمنٹ سے جاب؟
نہیں، نہیں، میں واہی کردا ہاں۔ اچھا۔ ایتھے آن کے پنجاب چ بھٹھا کردا ہاں، بھٹھا وی تے واہی وی۔
کتھے رہندے سی پہلاں؟
پہلاں باجپور، ڈسٹرکٹ اودھم سنگھ نگر۔ پہلاں نینی تال دا سی، ڈسٹرکٹ نینی تال، فیر اتراکھنڈ بن گیا تے اودھم سنگھ نگر بن گیا۔ ایہہ رانا فارم شوگر والے آ، رانا جی، اسیں اکو پنڈ دے آں تے آہمو سامنے آ ساڈے فارم۔ جی۔ رانا شوگر مل والیاں دے۔
تے کی سمجھدے ہو تسیں ਸੰਤ ਭਿੰਡਰਾਂਵਾਲੇ نوں ਜਨਰਲ ਸਾਹਿਬ ਦਾ ਸਾਥ ਮਿਲਣਾ، ਤਜਰਬਾ ਆਰਮੀ ਦਾ ਮਿਲਣਾ ਅਤੇ ਬਲੂ ਸਟਾਰ ਦੇ ਵਿੱਚ ਫਾਇਦਾ ਹੋਇਆ ਉਹਨਾਂ ਦਾ، ਦੋਨਾਂ ਦਾ ਸਾਥ ਮਿਲਣਾ?
ਬਹੁਤ, ایہہ جو کچھ ہو گیا اے، ایہہ بھائی دی وجہ کر کے لڑائی ایہہ اک حساب دی جتی گئی اے۔ جیہڑا اج وی پچھتاؤندی اے سینٹر گورنمنٹ، اسیں جو کیتا غلط ہویا۔ اندرا گاندھی مرن تک پچھتاؤندی رہی اے، جو میتھوں کرایا گیا، غلط کرایا گیا۔ ایہہ اوہنے دکھی آ کہ ایہناں نے آکھیا ایہہ 2-3 گھنٹے دا کم آ، ایہناں کر کے ایہہ کم غلط ہویا۔ اور اندر جیہڑا مکتی باہنی دے اوہ بڑے ماہر سیگے، جیہڑے گوریلا یدھ دے، اوہدے حساب نال اوہناں نے جو وی لڑائیاں لڑیاں اور جو اوہناں دے تھوڑے بندیاں نے، 150 بندے نے، 125، 150 ਬੰਦੇ ਨੇ ਲੜਾਈ ਲੜੀ ਆ، اوہ کوئی نکی جیہی گل نہیں۔ ایہہ سارا گڑھی اوہدی لڑائی نوں ہی مات پاؤندی آ اور اک چنگے ہتھیاراں نال لیس ہو کے۔
تسیں کتھے سی اس سمیں جدوں لڑائی ہو رہی سی، بلو سٹار چل رہیا سی؟
میں باجپور سی۔ میری مسز، میرا لڑکا، بھابی جی تے ماتا جی، ایہہ دربار ਸਾਹਿਬ سیگے۔ ایہہ 3 تریک نوں سویرے سوختے نکلدے آ۔ بھائی صاحب نے کہیا، "تسیں جاؤ، میں بعد چ تہانوں آن کے مل لواں گا، تسیں ٹائم نہیں گا، ہن نکل جاؤ۔"
مطلب تہاڈے دھرم پتنی، تہاڈے ਮਾਤਾ ਜੀ؟
میرا لڑکا جی۔ تے بھابی جی۔
ایہہ اودوں دربار صاحب ہی سی؟
دربار ਸਾਹਿਬ سیگے۔ بھاجی دے کہن تے فیر اوہ سویرے اوتھوں آ گیا۔ اودوں تھوڑی چھوٹ ملی سیگی ادھی کرفیو دی۔
تے جدوں تسیں باجپور سی، فیر کیویں ایتھوں دے ماحول دا پتا چلدا سی اوتھے؟
بالکل نہیں پتا چلدا جی۔ کچھ نہیں، کی ہو رہیا، کی نہیں۔ بالکل ایہہ سانوں 15 دن بعد پتا چلیا، جدوں کوئی آواجاہی تھوڑی جیہی شروع ہوئی آ تے دربار ਸਾਹਿਬ نوں کھولیا گیا تے لوکاں دے وکھاؤن لئی۔
ٹینشن ہوندی سی اوتھے بیٹھیاں؟
ایہو ہی جدوں پورا پنجاب ہی بند سی، ایدھر دی ہوا اودھر نہیں نکلدی، چڑی نہیں پھٹکدی، کی کر لینا؟
پریوار وی ہے، ہاں جی۔ بھرا وی ہے۔
اوتھے رب اتے ہی، جو ہو گیا اوہ ویکھی جو کی ہو رہیا۔ باہر کسے نوں کچھ پتا نہیں سی۔ ایہہ بلو سٹار توں بعد ہی پتا لگا کہ آہ کچھ ہویا۔ لوکاں نے آن کے ویکھیا، دھاہیں ماریا، روئے آ کہ ساڈے گردھاماں دی آہ ایہناں دردشا کیتی ہے۔ جیہڑا نہ سہن والا۔ سب توں وڈی گل ایہہ آ، جیہڑا ہن ایہناں نے SGPC نے تے جاں جنہاں نے رل کے ہن ایہناں نے اوتھے شہیدی گیلری بنا تی۔ شہیدی گیلری دے وچ ਮਹਾਰਾਜ ਦਾ ਜ਼ਖਮੀ ਹੋਇਆ ਜਿਹੜਾ ਅਟਲ, ਹਾਂਜੀ, ਅਕਾਲ ਤਖਤ ਸਾਹਿਬ ਦਾ ਸਟੈਚੂ ਬਣਾ ਕੇ ਰੱਖਿਆ। ਉਹ ਜ਼ਿੰਦਗੀ ਜਿੰਨੇ ਛੋਟੇ ਬੱਚੇ ਨੇ ਗਾਂਹ ਤੱਕ ਜਿੰਨਾ ਉਹਨਾਂ ਵੇਖਣਾ ਏ, ਤੇ ਔਰ ਇਹ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਤੇ ਇੰਦਰਾ ਗਾਂਧੀ ਪਰਿਵਾਰ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ, ਜਿੰਨਾ ਕਰਵਾਇਆ ਉਹਨਾਂ ਨੂੰ ਵੀ ਪੈਂਦੀਆਂ ਰਹਿਣਗੀਆਂ। ਅੱਜ ਕੱਲ੍ਹ ਤੇ ਜੱਗ ਜ਼ਾਹਰ ਹੋ ਗਿਆ ਆ, ਜੋ ਇਹਨਾਂ ਨੇ ਕਰਵਾਇਆ, ਉਹਨੇ ਕੀਤਾ। ਅੱਜ ਕੱਲ੍ਹ ਕੋਈ ਲੁਕ ਛਿਪ ਵਾਲੀ ਗੱਲ ਰਹਿ ਨਹੀਂ ਗਈ।
ਤੁਹਾਡਾ ਮਿਲਾਪ ਹੋਇਆ, ਕਦੀ ਮਿਲੇ ਤੁਸੀਂ ਸੰਤ ਭਿੰਡਰਾਂਵਾਲੇ ਜੀ ਨੂੰ?
ਸੰਤਾਂ ਨਾਲ ਮਿਲਦੇ ਰਹੇ, ਮਤਲਬ ਕਿ ਜਦੋਂ ਬਲੂ ਸਟਾਰ ਤੋਂ ਪਹਿਲਾਂ, ਕੋਈ 15-20 ਕੁ ਦਿਨ ਪਹਿਲਾਂ ਦੀ ਗੱਲ ਹੈ, ਮਿਲਦੇ ਰਹੇ ਹਾਂ।
ਤੁਸੀਂ ਮਿਲੇ ਸੀ?
ਹਾਂਜੀ, ਹਾਂਜੀ, ਮੈਂ ਕਈ ਵਾਰੀ ਮਿਲਿਆ ਉਹਨਾਂ ਨੂੰ।
ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਬਹੁਤ ਚੰਗਾ। ਇੱਕ ਵਾਰੀ ਏਦਾਂ ਹੀ ਭਾਈ ਸਾਹਿਬ ਬਿਮਾਰ ਹੋ ਗਏ ਸੀ, ਇਹਨਾਂ ਨੂੰ ਹਾਰਟ ਦੀ ਥੋੜ੍ਹਾ ਜਿਹਾ ਪ੍ਰੋਬਲਮ ਸੀ ਤੇ ਚੰਡੀਗੜ੍ਹ ਦਾਖਲ ਹੋ ਗਏ। ਤੇ ਸੰਤਾਂ ਨੇ ਕਿਹਾ, "ਤੁਹਾਡੇ ਕੋਲ ਬੜੀ ਸੇਵਾ ਲੈਣੀ ਹੈ, ਜਾਓ ਪਹਿਲਾਂ ਇਲਾਜ ਕਰਾਓ ਆਪਣਾ।"
ਜਨਰਲ ਸਾਹਿਬ ਨੂੰ ਬੋਲਿਆ?
ਹਾਂਜੀ।
ਅੱਛਾ।
ਇਹ ਫਿਰ ਚਲੇ ਗਏ ਸੀ। ਫਿਰ ਮੈਂ ਗਿਆ, ਮੈਂ ਕਿਹਾ ਜੀ ਸੰਤ ਜੀ, ਮੈਂ ਚੱਲਿਆ ਭਾਈ ਦਾ ਪਤਾ ਕਰਨ ਤੇ ਮੈਂ ਤੁਹਾਡਾ ਆਸ਼ੀਰਵਾਦ ਲੈ ਕੇ ਜਾਣਾ। ਤੇ ਮੈਂ ਕਿਹਾ ਮੈਂ ਜਾਵਾਂ, ਸੰਤਾਂ ਨੂੰ ਮੈਂ ਦੱਸ ਜਾਵਾਂ। ਕਹਿੰਦੇ ਬਹਿ ਜਾ। ਬਹਿ ਕੇ ਨਾ ਜੇਬ 'ਚ ਏਦਾਂ ਨੋਟ ਕੱਢੇ ਨਾ ਗਿਣਤੀ ਤੋਂ ਬਗੈਰ, ਮੈਨੂੰ ਨਹੀਂ ਪਤਾ ਕਿੰਨੇ ਆ। ਮੈਂ ਕਿਹਾ ਜੀ ਉਹਨੇ ਮੈਨੂੰ, ਤੁਹਾਨੂੰ ਪਤਾ ਉਹਦੇ ਸੁਭਾਅ ਦਾ, ਗੁੱਸੇ ਹੋ ਗਿਆ ਤੇ ਨਾ ਏਦਾਂ ਨਾ ਕਰੋ। ਉਹਨੇ ਆਖਿਆ ਨਹੀਂ, ਤੂੰ ਲੈ ਕੇ ਜਾ। ਫਿਰ ਮੈਂ ਉਹਨੇ ਜਿੰਨੇ ਬੰਨ੍ਹ ਕੇ ਦਿੱਤੇ, ਮੈਂ ਉੱਦਾਂ ਜਾ ਕੇ ਬੱਝੇ ਨੋਟ, ਮਾਤਾ ਜੀ ਬੈਠੇ ਆ, ਭਾਬੀ ਜੀ ਬੈਠੇ ਨੇ, ਭਾਈ ਸਾਹਿਬ ਹੁਣ ਆਂਹਦੇ ਕੀ ਆ? ਮੈਂ ਕਿਹਾ ਸੰਤਾਂ ਨੇ ਭੇਜਿਆ। ਤੇ ਮੈਨੂੰ ਉਹ ਗੁੱਸੇ ਵਾਲੇ, ਤੇ ਮਾਤਾ ਜੀ ਕਹਿੰਦੇ ਆ, ਬੇਟਾ ਏਦਾਂ ਨਹੀਂ ਕਰੀਦਾ ਹੁੰਦਾ।
ਇਲਾਜ ਵਾਸਤੇ ਭੇਜੇ ਸੀ?
ਨਹੀਂ, ਹਾਂ, ਜੋ ਵੀ ਆ ਮਦਦ।
ਜੀ, ਮਦਦ ਵਾਸਤੇ।
ਆਹੋ, ਮਾਤਾ ਜੀ ਕਹਿੰਦੇ ਆ, ਬੇਟਾ ਗੁੱਸੇ ਨਹੀਂ ਹੋਈਦਾ, ਉਹਨਾਂ ਦਿੱਤੇ ਤੇ ਲੈ ਆਇਆ। ਤੂੰ ਏਦਾਂ ਕਰ, ਮੈਨੂੰ ਜਾਣਾ, ਮੈਨੂੰ ਹੁਣ ਠੇਕਾ ਮਿਲਣਾ ਜ਼ਮੀਨ ਦਾ, ਉਹ ਜਾਏਗਾ, ਇਹ ਚ ਪਾ ਕੇ ਤੇ ਉਹਨਾਂ ਨੂੰ ਓਦਾਂ ਦੇ ਦੇ। ਨਾ ਨਹੀਂ ਕਰੀਦੀ ਹੁੰਦੀ। ਤੇ ਫਿਰ ਉਹ ਮੰਨ ਗਏ। ਤੇ ਫਿਰ 15-20 ਦਿਨ ਹੀ ਆਏ, 20 ਦਿਨਾਂ ਬਾਅਦ ਫਿਰ ਆਣ ਕੇ ਮਿਲੇ। ਬਹੁਤ ਮੇਲ ਮਿਲਾਪ ਸੀ, ਬੜਾ ਚੰਗਾ ਸੁਭਾਅ ਸੀ ਔਰ ਉਹ ਬੰਦੇ ਨੂੰ ਪਰਖ ਲੈਂਦੇ ਸੀ ਇਹ ਕਿੰਨੇ ਕੁ ਜੋਗਾ। ਬਹਿਣ ਉੱਠਣ ਤੋਂ ਪਹਿਲਾਂ ਹੀ ਨਾ, ਜਦੋਂ ਤੁਸੀਂ ਜਾ ਕੇ ਮਿਲਣਾ ਨੇ, ਉਹਨਾਂ ਦੇ ਉਦੋਂ ਹੀ ਦਿਮਾਗ 'ਚ ਹੁੰਦਾ ਇਹ ਬੰਦਾ ਏਦਾਂ ਦਾ।
ਜਿਹੜਾ ਉਹਨਾਂ ਬਾਰੇ ਅਫਵਾਹਾਂ ਵੀ ਉਡਾਈਆਂ ਜਾਂਦੀਆਂ ਨੇ ਕਿ ਸੰਤ ਜੀ ਇਸ ਤਰ੍ਹਾਂ ਦੇ ਸੀ, ਸੰਤ ਮਾੜੇ ਸੀ, ਉਹਨਾਂ ਦੇ ਵਿੱਚ, ਅਫਵਾਹਾਂ ਦੇ ਵਿੱਚ ਸੱਚਾਈ ਹੈ ਜਾਂ ਜਿਹੜਾ ਤੁਸੀਂ ਦੱਸ
ਮੈਨੂੰ ਇੰਨਾ ਨਹੀਂ ਗਾ ਪਤਾ। ਸੰਤਾਂ ਨੂੰ ਜਾਂ ਭਾਜੀ ਨੂੰ ਪੁੱਛੀ ਦਾ, ਭਾਜੀ ਤੁਸੀਂ ਕਿਹੜੇ ਚੱਕਰਾਂ 'ਚ ਪਏ ਜੇ? ਆਮ ਉਹ ਤਾਂ ਬਹੁਤ ਘੱਟ ਬੋਲਦੇ ਹੁੰਦੇ ਸੀ ਤੇ ਬੋਲ ਵੀ ਆਂਦੇ, ਜਵਾਬ ਬੜੇ ਘੱਟ ਦਿੰਦੇ ਹੁੰਦੇ ਸੀ। ਤੇ ਫਿਰ ਆਂਹਦੇ, ਨਹੀਂ ਬੇਅੰਤ, ਇਹੋ ਜਿਹੀ ਗੱਲ ਕੋਈ ਨਹੀਂ, ਉਹ ਪਹੁੰਚੇ ਸੰਤ ਨੇ, ਮੈਂ ਕੋਈ ਐਵੇਂ ਕਿਵੇਂ ਨਹੀਂ ਕਿਸੇ ਨਾਲ ਲੱਗਣ ਵਾਲਾ। ਠੀਕ ਹੈ ਕਿ ਨਹੀਂ? ਉਹਨਾਂ 'ਚ ਦਮ ਆ, ਸਭ ਕੁਛ ਆ, ਕੋਈ ਇਹੋ ਜਿਹੇ ਨਹੀਂ। ਉਹ ਮਤਲਬ ਕਿ ਪੰਜਾਬ ਦੀ ਗੱਲ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਨਾਲ ਬਾਣੀ ਨਾਲ ਜੋੜਦੇ ਨੇ, ਠੀਕ ਹੈ ਕਿ ਨਹੀਂ? ਤੇ ਉਹਨਾਂ 'ਚ ਕੋਈ ਉਹੋ ਜਿਹੀ ਗਲਤ ਕੰਮ ਹੈ ਨਹੀਂ ਗਾ। ਤੇ ਮੈਂ ਉਹੋ ਜਿਹੇ ਬੰਦੇ ਨਾਲ ਨਹੀਂ ਰਲਦਾ ਹੁੰਦਾ, ਤੁਹਾਨੂੰ ਪਤਾ ਹੈ, ਮਾਤਾ ਜੀ ਨੂੰ ਵੀ ਪਤਾ ਹੈ, ਇਹੋ ਜਿਹੀ ਗੱਲ ਉਹਨਾਂ ਹੈ ਨਹੀਂ। ਫਿਰ ਮੈਂ ਪਾਕਿਸਤਾਨ ਗਿਆ ਸੀ 84 ਜੀ, ਤੇ ਉੱਥੋਂ ਮੈਂ ਫਲੈਟ ਲੈ ਕੇ ਆਇਆ, ਨਵੀਂ ਨਵੀਂ ਫਲੈਟ ਚੱਲੀ। ਤੇ ਮਾਤਾ ਜੀ ਨੇ ਆਂਹਦੇ ਆ, ਇਹ ਮਤਲਬ ਕਿ ਜਿਹੜਾ ਕਮੀਜ਼ ਦਾ ਕੱਪੜਾ ਇਹ ਮੈਂ ਮਾਤਾ ਜੀ ਲਈ ਲਿਆਇਆ। ਤੇ ਆਂਹਦੇ ਸੰਤਾਂ ਨੂੰ ਦੇ ਆਈਏ। ਮੈਂ ਕਿਹਾ ਦੇ ਆਓ। ਮਾਤਾ ਜੀ ਮੇਰੇ ਨਾਲ ਗਏ ਤੇ ਅਸੀਂ ਗੈਸਟ ਜਿਹੜਾ ਉਹ ਅਕਾਲ ਰੈਸਟ ਹਾਊਸ ਉਹਦੇ ਉੱਤੇ ਸੀ।
ਤੇ ਬੈਠੇ ਵੇਖ ਕੇ ਕਹਿੰਦੇ, "ਉਹ ਇਹ ਮੇਰੀ ਮਾਂ ਆ ਗਈ।" ਝੱਗਾ ਵੀ ਲਿਆਈ ਆ ਤੇ ਨਾਲ ਸਵਾਈ ਵੀ।
ਇਹ ਸੰਤਾਂ ਜੀ ਨੇ ਬੋਲਿਆ?
ਇਹ ਸੰਤਾਂ ਨੇ ਕਿਹਾ। ਹਾਂ। اوہناں کڑتا نہیں ہیگا، اوہنے کہیا میرا ਝੱਗਾ ਵੀ ਲੈ ਕੇ ਆਏ ਆ ਤੇ ਨਾਲ ਸਵਾਈ ਵੀ। ਤੇ فیر کہ ایہناں چ ہیگی شکتی سی، کوئی ایہو جیہی گل نہیں۔ ہن گانہہ جو مرضی کوئی کرے نہ کرے، اوہناں نے جو کہیا، جو کیتا، اوہ کر وکھایا، اک پیر پچھے نہیں ہٹے۔ ٹھیک ہے جی، ورلڈ چ اوہناں دا ناں آ، بھاجی دا وی ناں آ، آرمی چ رہندیاں وی ناں سیگے تے ہن ایتھے لگن نال جے ساڈے پریوار دی عزت آ تے جنرل شبیگ ਸਿੰਘ کر کے، جیہڑا اوہ کم کر گئے نیں قوم لئی، گردھاماں لئی، سکھی لئی، ٹھیک ہے نی، اسیں اوہ کدی وی دلوں نہیں بھلا سکدے۔ ساڈے ہمیشہ عزت مان سنمان اوہناں دا رہو اور ہر سکھ چ ہی رہو، ہر پنجابی چ رہوگا۔ دیشاں ودیشاں چ وسدے سکھاں چ وی اونا ہی پنجاب ہے، ریکارڈ کردے نیں، ساڈے ورگیاں دی بہت عزت کردے نیں۔ ہو سکدا ہے مطلب کہ ساڈیاں اوہ غلطیاں وی زندگی چ ہوئیاں، پر سانوں کوئی چتاردا نہیں۔ اسیں اوہناں دا دیندار آں تے اسیں بھائی صاحب دا بہت بہت ہی دیندار آں۔ بڑے جرنیل انڈیا چ ہوئے آ، سکھ جرنیل، ایہناں توں وی قابل، جنہاں دا اج کوئی ناں نہیں لین نوں تیار، مینوں چیتا نہیں گا، بھل گئے نیں۔ اور ایہناں دا رہندی دنیا تک ناں رہنا، جنہاں دربار صاحب، جداں بابا دیپ سنگھ دا، جداں بابا گربخش سنگھ دا ستھان بنیا، اور ایہناں سارے شہیداں دی شہیدی گیلری بن گئی۔ جیہنے وی آؤنا ہے، اوہناں نے نمسکار کرنا ہے تے روز ہی روز یاد تازہ رہندی رہنی ہے۔ بھائی امریک سنگھ جی، بھائی ٹھارا سنگھ جی، جاں کداں ویکھو، کداں اوہناں نے 1 انچ پچھے نہیں ہٹے۔
مان ہوندا اوہناں دی شہیدی دے اپر؟
ہاں جی۔
شہیدی تے مان ہوندا محسوس؟
بہت جی، بہت۔ اج اسیں ہے، ਸਾਨੂੰ مان جے اج ساڈی تے مان سنمان آ تے اوہناں کر کے آ۔ ساڈی اپنی کرتوت کوئی ایہو جیہی نہیں گی۔ اسیں صرف اوہدا پریوار آ تے بھرا آ اوہدے۔ اسیں نہیں چاہندے، اسیں کدی کدی اوہ نہیں سوچیا کہ جیہدے نال ساڈے بھرا دے اپنی شہیدی نوں داغ لگے۔
تے ڈیڈ باڈی جدوں ملی سی جنرل صاحب دی، تاں تہانوں سپرد کیتی گئی؟
نہیں، بھابی جی، ماتا جی سارے پنڈ سی، میری مسز وی، لڑکا اودوں پنڈ چلے گئے سی۔ کسے نے سدیا کہ اوہ جنرل دیال، جنرل براڑ، سارے جاندے سی اوہناں نوں۔ کوئی لکے چھپے والا اودوں بندہ ہے ہی نہیں سیگا۔ اوہناں دے کن چ والا جیہا وی سی، بڑی وڈی پچھان تے اوہی سی کناں دی۔ ٹھیک ہے نا، تانبے دا والا سی کھبے کن چ۔ تے ایس کر کے اوہ سارے جاندے سی کہ جنرل شبیگ آ، نال کوئی واکی ٹاکی سی، سٹین گن سی، پتا لگ گیا۔ ڈریس توں ہی کوئی ساڈے کول اوہناں پچھان نہیں کیتی۔
جی۔